ਵਾਹਿਗੁਰੂ ਸਾਹਿਬ ਜੀ। ਨਾਨਕ ਦੁਖੀਆ ਸਭ ਸੰਸਾਰ, ਸੁਖੀ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ। ਨਾਨਕ ਦੁਖੀਆ ਸਭ ਸੰਸਾਰ, ਸੁਖੀ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ। ਨਾਨਕ ਦੁਖੀਆ ਸਭ ਸੰਸਾਰ, ਸੁਖ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ। ਨਾਨਕ ਦੁਖੀਆ ਸਭ ਸੰਸਾਰ, ਸੁਖੀ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ। ਨਾਨਕ ਦੁਖੀਆ ਸਭ ਸੰਸਾਰ, ਸੁਖੀ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ। ਨਾਨਕ ਦੁਖੀਆ ਸਭ ਸੰਸਾਰ, ਸੁਖੀ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ। ਨਾਨਕ ਦੁਖੀਆ ਸਭ ਸੰਸਾਰ, ਸੁਖੀ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ। ਨਾਨਕ ਦੁਖੀਆ ਸਭ ਸੰਸਾਰ, ਸੁਖੀ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ। ਨਾਨਕ ਦੁਖੀਆ ਸਭ ਸੰਸਾਰ, ਸੁਖ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ। ਨਾਨਕ ਦੁਖੀਆ ਸਭ ਸੰਸਾਰ, ਸੁਖੀ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਸਤਿਨਾਮ ਵਾਹਿਗੁਰੂ।
ਨਾਨਕ ਦੁਖੀਆ ਸਭ ਸੰਸਾਰ, ਸੁਖੀ ਸੇਈ ਨਾਮ ਆਧਾਰ। ਮਨ ਰੇ ਗੁਰ ਕੀ ਸਰਣਾਈ ਜਾ, ਸਭ ਦੁਖ ਵਿਸਰੈ ਸੁਖ ਹੋਵੈ, ਹਰ ਹਰ ਨਾਮ ਧਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।